ਜ਼ਿੰਦਗੀ ਦੇ ਵਿੱਚ ਤਿੰਨ ਤਰ੍ਹਾਂ ਦੇ ਲੋਕ ਹੁੰਦੇ ਆ। ਪਹਿਲੇ ਲੋਕ ਉਹ ਹੁੰਦੇ ਆ ਜਿਹੜੇ ਬੋਲਦੇ ਬਹੁਤ ਜ਼ਿਆਦਾ ਪਰ ਕਰਦੇ ਕੁਛ ਨਹੀਂ। ਦੂਸਰੇ ਲੋਕ ਉਹ ਹੁੰਦੇ ਆ ਜਿਹੜੇ ਬਿਲਕੁਲ ਚੁੱਪ ਰਹਿੰਦੇ ਨੇ, ਪਰ ਕਰਦੇ ਉਹਨਾਂ ਦੀ ਕਲਮ ਬੜਾ ਕੁਛ ਕਰ ਜਾਂਦੀ ਆ। ਤੀਜੇ ਉਹ ਲੋਕ ਹੁੰਦੇ ਆ ਜਿਹੜੇ ਬੋਲਦੇ ਵੀ ਆ ਅਤੇ ਕਰਦੇ ਵੀ ਆ, ਪਰ ਉਹਨਾਂ ਦੀ ਸੁਣਵਾਈ ਬਹੁਤ ਘੱਟ ਹੁੰਦੀ ਆ। ਸੋ ਆਪਾਂ ਇਹ ਤਿੰਨ ਤਰ੍ਹਾਂ ਦੇ ਲੋਕਾਂ ਦੀ ਅੱਜ ਗੱਲ ਕਰਾਂਗੇ। ਸੋ ਜਿਹੜੇ ਲੋਕ ਬੋਲਦੇ ਬਹੁਤ ਜ਼ਿਆਦਾ, ਕਰਦੇ ਕੁਛ ਨਹੀਂ, ਉਹ ਲੋਕ ਆ ਜਿਹੜੇ, ਉਹ ਕੌਣ ਲੋਕ ਹੁੰਦੇ ਨੇ? ਉਹ ਆ ਸਾਡੇ ਪੰਜਾਬ ਦੀ ਲੀਡਰਸ਼ਿਪ, ਜਿਹੜੇ ਬਹੁਤ ਵੱਡੇ ਵੱਡੇ ਭਾਸ਼ਣ ਤਾਂ ਦਿੰਦੇ ਨੇ, ਸਰਕਾਰਾਂ ਬੜਾ ਵੱਡੇ ਵੱਡੇ ਵਾਅਦੇ ਤਾਂ ਕਰਦੀਆਂ ਨੇ, ਪਰ ਜੇ ਉਹਨਾਂ ਵਾਅਦਿਆਂ ਨੂੰ ਅਮਲੀ ਰੂਪ ਦੇਣਾ ਹੋਵੇ ਤਾਂ ਬਹੁਤ ਘੱਟ ਚਿਹਰੇ ਆ ਜਿਹੜੇ ਉਹਨਾਂ ਨੂੰ ਅਮਲੀ ਰੂਪ ਦਿੰਦੇ ਨੇ। ਨਹੀਂ ਤਾਂ ਸਟੇਜਾਂ ਦੇ ਉੱਤੇ ਖੜ੍ਹ ਕੇ ਨਸ਼ਿਆਂ ਦਾ ਛੇਵਾਂ ਦਰਿਆ, ਹੜ੍ਹ ਆ ਗਏ, ਆਹ ਹੋ ਗਿਆ, ਉਹ ਹੋ ਗਿਆ, ਬੇਰੁਜ਼ਗਾਰੀ ਨੇ ਪੰਜਾਬ ਰੋਲ ਕੇ ਰੱਖਤਾ, ਸਾਨੂੰ ਸੱਤਾ ਦੇ ਵਿੱਚ ਲੈ ਕੇ ਆਓ, ਅਸੀਂ ਆਹ ਕਰਾਂਗੇ, ਉਹ ਕਰਾਂਗੇ। ਇਹ ਤਾਂ ਉਹ ਲੋਕ ਹੋ ਗਏ ਜਿਹੜੇ ਬੋਲਦੇ ਬਹੁਤ ਜ਼ਿਆਦਾ ਅਤੇ ਕੰਮ ਬਹੁਤ ਘੱਟ ਕਰਦੇ ਆ। ਹੁਣ ਅੱਗੇ ਗੱਲ ਉਹਨਾਂ ਲੋਕਾਂ ਦੀ ਕਰੀਏ ਜਿਹੜੇ ਲੋਕ ਬੋਲਦੇ ਨਹੀਂ ਪਰ ਕੰਮ ਬਹੁਤ ਕਰਦੇ ਆ। ਸੋ ਉਹਨਾਂ ਲੋਕਾਂ ਦੇ ਵਿੱਚ ਆ ਗਏ ਗੌਰਮੈਂਟ ਜੋਬ ਕਰਨ ਵਾਲੀ, ਪ੍ਰਾਈਵੇਟ ਜੋਬ ਕਰਨ ਵਾਲੀ। ਸਭ ਤੋਂ ਵੱਡੀ ਗੱਲ ਉਹਨਾਂ ਦੇ ਵਿੱਚ ਆ ਗਏ ਜੱਜ ਸਾਹਿਬ ਵਰਗੇ ਅਹੁਦੇ ਜਾਂ ਆਈ ਜੀ, ਡੀ ਆਈ ਜੀ ਰੈਂਕ ਦੇ ਆਫੀਸਰ, ਜਿਨ੍ਹਾਂ ਨੇ ਬੋਲਣਾ ਬਿਲਕੁਲ ਨਹੀਂ ਹੁੰਦਾ, ਟੂ the point ਗੱਲ ਕਰਨੀ ਹੁੰਦੀ ਆ, ਪਰ ਉਹ ਕਲਮ ਦੇ ਇੰਨੇ ਕੁ ਧਨੀ ਹੁੰਦੇ ਆ, ਉਹ ਕਲਮ ਦੇ ਨਾਲ ਹੀ ਬੜਾ ਵੱਡਾ ਕੰਮ ਕਰ ਜਾਂਦੇ ਆ ਜਿਹੜਾ ਸਾਡੀਆਂ ਸਰਕਾਰਾਂ ਵੀ ਨਹੀਂ ਕਰ ਸਕਦੀਆਂ। ਸਰਕਾਰਾਂ ਕਿੰਨੇ ਰੌਲੇ ਪਾਉਂਦੀਆਂ ਨੇ, ਕਿੰਨੇ ਆਮ ਜਨਤਾ ਘਿਰਾਓ ਕਰਦੀ ਆ, ਜਾਂ ਥਾਣਾ ਘੇਰ ਲਿਆ, ਜਾਂ ਉਹ ਦਫ਼ਤਰ ਘੇਰ ਲਿਆ, ਅੱਜ ਅਸੀਂ ਐਂ ਕਰ ਲਿਆ, ਪਰ ਉਹ ਚੁੱਪ ਚਪੀਤੇ ਆਪਦੀ ਕਲਮ ਦੇ ਥਰੂ ਆਪਦਾ ਕੰਮ ਕਰਦੇ ਜਾਂਦੇ ਨੇ। ਪੰਜ ਸਾਲ ਸਰਕਾਰਾਂ ਆਉਂਦੀਆਂ ਅਤੇ ਬਦਲਦੀਆਂ ਰਹਿੰਦੀਆਂ ਨੇ, ਪਰ ਉਹ ਕਰਮਚਾਰੀ ਸੱਠ ਬਾਹਠ ਸਾਲ ਦੀ ਉਮਰ ਤੱਕ ਆਪਦੀਆਂ ਕੁਰਸੀਆਂ ਦੇ ਉੱਤੇ ਜਿਉਂ ਦੀ ਤਿਉਂ ਰਹਿੰਦੇ ਆ। ਸੋ ਉਹਨਾਂ ਨੂੰ ਕੋਈ ਬਹੁਤਾ ਫਰਕ ਨਹੀਂ ਪੈਂਦਾ ਕਿ ਲੀਡਰ ਕੀ ਬੋਲਦੇ ਆ, ਕੀ ਨਹੀਂ ਬੋਲਦੇ, ਉਹ ਚੁੱਪ ਚਪੀਤੇ ਆਪਣਾ ਕੰਮ ਕਰੀ ਜਾਂਦੇ ਨੇ। ਇਹ ਲੋਕ ਤਾਂ ਹੋ ਗਏ ਇਹ ਲੋਕ ਤਾਂ ਹੋ ਗਏ ਉਹ ਲੋਕ ਜਿਹੜੇ ਚੁੱਪ ਕਰਕੇ ਆਪਣਾ ਕੰਮ ਕਰਦੇ ਆ। ਹੁਣ ਤੀਜੇ ਲੋਕ ਕਿਹੜੇ ਹੋ ਗਏ? ਤੀਜੇ ਉਹ ਲੋਕ ਹੋ ਗਏ ਜਿਹੜੇ ਬੋਲਦੇ ਵੀ ਆ ਅਤੇ ਕੰਮ ਵੀ ਕਰਦੇ ਆ। ਉਹਨਾਂ ਦੇ ਵਿੱਚ ਕਿਸਾਨ ਯੂਨੀਅਨਾਂ ਆ ਗਈਆਂ, ਸਮਾਜ ਸੇਵੀ ਆ ਗਏ, ਉਹਨਾਂ ਦੇ ਵਿੱਚ ਧਰਨਾਕਾਰੀ ਆ ਗਏ, ਉਹਨਾਂ ਦੇ ਵਿੱਚ ਸਾਡੇ ਪਿੰਡਾਂ ਦੀਆਂ ਪੰਚਾਇਤਾਂ ਆ ਗਈਆਂ, ਆਂਗਣਵਾੜੀ ਟੀਚਰ ਆ ਗਏ। ਇਹ ਉਹ ਲੋਕ ਆ ਵਿਚਾਰੇ ਜਿਹੜੇ ਜੱਦੋ ਜਹਿਦ ਵੀ ਕਰਦੇ ਆ, ਬੋਲਦੇ ਵੀ ਬਹੁਤ ਆ, ਸੜਕਾਂ ਦੇ ਉੱਤੇ ਧਰਨੇ ਲਾ ਲਓ, ਕਿਸੇ ਦੇ ਹੱਕਾਂ ਦੇ ਲਈ ਲੜ ਲਓ, ਮੰਡੀਆਂ ਦੇ ਵਿੱਚੋਂ ਅਨਾਜ ਨਹੀਂ ਚੱਕਿਆ ਤਾਂ ਲੜਾਈ ਸ਼ੁਰੂ ਕਰ ਦਿਓ, ਆਂਗਣਵਾੜੀ ਟੀਚਰਾਂ ਨੂੰ ਹੱਕ ਨਹੀਂ ਮਿਲਿਆ ਤਾਂ ਲੜਾਈ ਲੜਾ ਲੜੋ, ਜਾਂ ਜਿਹੜੇ ਠੇਕੇ ਦੇ ਕਰਮਚਾਰੀ ਰੱਖੇ ਹੋਏ ਆ, ਇਹ ਉਹ ਲੋਕ ਨੇ। ਇਹ ਲੋਕ ਬੋਲਦੇ ਵੀ ਆ ਅਤੇ ਕੰਮ ਵੀ ਕਰਦੇ ਆ, ਜੱਦੋ ਜਹਿਦ ਵੀ ਕਰਦੇ ਆ। ਕਿਤੇ ਨਾ ਕਿਤੇ ਜਦੋਂ ਇਹ ਲੜਾਈ ਲੜਦੇ ਆ ਤਾਂ ਉਹਦਾ ਫਾਇਦਾ ਜਿਹੜਾ, ਅਸੀਂ ਇਹ ਨਹੀਂ ਕਹਿ ਸਕਦੇ ਕਿ ਕਿਸੇ ਨੂੰ ਉਹਨਾਂ ਦਾ ਫਾਇਦਾ ਨਹੀਂ ਹੁੰਦਾ, ਬਹੁਤ ਸਾਰੇ ਲੋਕਾਂ ਨੂੰ ਉਹਦਾ ਲਾਭ ਵੀ ਬਹੁਤ ਜ਼ਿਆਦਾ ਹੁੰਦਾ।
ਬਹੁਤ ਸਾਰੇ ਲੋਕ ਉਹਦਾ ਪ੍ਰੋਫਿਟ ਵੀ ਲੈ ਜਾਂਦੇ ਨੇ, ਕਿਉਂਕਿ ਜੇ ਮੰਡੀਆਂ ਦੇ ਵਿੱਚੋਂ ਅਨਾਜ ਨਹੀਂ ਚੱਕਿਆ ਜਾਂਦਾ, ਸਰਕਾਰ ਨਹੀਂ ਸੁਣਦੀ, ਤਾਂ ਜਦੋਂ ਜਿਹੜੇ ਕਿਸਾਨ ਯੂਨੀਅਨਾਂ ਦੇ ਬੰਦੇ ਆ, ਜਦੋਂ ਉਹ ਧਰਨਾ ਲਾਉਂਦੇ ਆ, ਤਾਂ ਸਰਕਾਰਾਂ ਮਜਬੂਰ ਹੋ ਕੇ ਫੈਸਲੇ ਜ਼ਰੂਰ ਲੈਂਦੀਆਂ ਨੇ ਅਤੇ ਉਹ ਕਿਸਾਨ ਪੱਖੀ ਫੈਸਲੇ ਵੀ ਹੁੰਦੇ ਆ। ਧਰਨਾਕਾਰੀ ਜਿਵੇਂ ਕਿ ਆਂਗਣਵਾੜੀ ਟੀਚਰ ਹੋ ਗਏ ਜਾਂ ਠੇਕੇ 'ਤੇ ਜਿਹੜੇ ਮੁਲਾਜ਼ਮ ਹੋ ਗਏ, ਜਿਨ੍ਹਾਂ ਦੀ ਨਹੀਂ ਸੁਣਵਾਈ ਹੁੰਦੀ, ਜਾਂ ਤਾਂ ਉਹਨਾਂ ਦੇ ਧਰਨਾ ਲਾਉਣ ਦੇ ਉੱਤੇ ਉਹਨਾਂ ਦਾ ਪੇ ਸਕੇਲ ਵਧਾ ਦਿੱਤਾ ਜਾਂਦਾ ਜਾਂ ਉਹਨਾਂ ਲੋਕਾਂ ਨੂੰ ਪੱਕੇ ਕਰਨ ਦਾ ਵਾਅਦਾ ਕੀਤਾ ਜਾਂਦਾ, ਪੱਕੇ ਕੀਤਾ ਜਾਂਦਾ। ਸੋ ਇਹ ਨੇ ਉਹ ਤਿੰਨ ਤਰ੍ਹਾਂ ਦੇ ਲੋਕ। ਪਰ ਤੁਸੀਂ ਇੱਕ ਗੱਲ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ ਵੀ ਤੁਸੀਂ ਇਹਨਾਂ ਤਿੰਨ ਤਰ੍ਹਾਂ ਦੇ ਲੋਕਾਂ ਵਿੱਚੋਂ ਕਿਹੜੀ ਤਰ੍ਹਾਂ ਦੇ ਬਣਨਾ ਚਾਹੁੰਦੇ ਹੋ ਜਾਂ ਆਪਦੇ ਬੱਚਿਆਂ ਨੂੰ ਕਿਸ ਤਰ੍ਹਾਂ ਦੇ ਬਣਾਉਣਾ ਚਾਹੁੰਦੇ ਹੋ, ਤੁਹਾਡੇ ਬੱਚੇ ਕੀ ਬਣਨਾ ਚਾਹੁੰਦੇ? ਅੱਜ ਸਾਡੇ ਬੱਚੇ ਵਿਦੇਸ਼ਾਂ ਵੱਲ ਨੂੰ ਦੌੜ ਲਾ ਰਹੇ ਆ। ਅੱਜ ਜਿਹੜੇ ਆਈ ਪੀ ਐਸ ਆ ਜਾਂ ਜੱਜਸ ਆ ਜਿਹੜੇ, ਉਹ ਬਾਹਰਲੇ ਸੂਬਿਆਂ ਦੇ ਆਣ ਕੇ ਸਾਡੇ ਪੰਜਾਬ ਦੇ ਵਿੱਚ ਲੱਗ ਰਹੇ ਆ। ਪਰ ਜੇ ਗੱਲ ਕਰੀਏ, ਸਾਡੇ ਪੰਜਾਬ ਦਾ ਕੋਈ ਵੀ ਬੱਚਾ ਜਿਹੜਾ ਟੋਪ ਲਿਸਟ ਦੇ ਵਿੱਚ ਨਹੀਂ ਆ ਰਿਹਾ ਅਤੇ ਨਾ ਹੀ ਸਾਡੇ ਪੰਜਾਬ ਦਾ ਕੋਈ ਬੱਚਾ ਜਿਹੜਾ ਉਹ ਇੱਧਰ ਸਰਵਿਸ ਕਰਨੀ ਪਸੰਦ ਕਰਦਾ, ਗੌਰਮੈਂਟ ਜੋਬ ਕਰਨੀ ਪਸੰਦ ਕਰਦਾ। ਸੋ ਇਹ ਤੁਸੀਂ ਵੇਖਿਆ ਜੇ ਵੀ ਤੁਸੀਂ ਆਪਣੇ ਬੱਚਿਆਂ ਨੂੰ ਕੀ ਬਣਾਉਣਾ, ਕਲਮ ਦਾ ਧਨੀ ਬਣਾਉਣਾ ਜਾਂ ਲੀਡਰਾਂ ਵਾਂਗੂ ਫੋਕੇ ਵਾਅਦੇ ਕਰਨ ਵਾਲੇ ਬਣਾਉਣਾ ਜਾਂ ਉਹਨਾਂ ਲੋਕਾਂ ਵਿੱਚ ਲੈ ਕੇ ਆਉਣਾ ਜਿਹੜੇ ਵਿਚਾਰੇ ਲੋਕ ਜੱਦੋ ਜਹਿਦ ਵੀ ਕਰਦੇ ਨੇ, ਬੋਲਦੇ ਵੀ ਆ ਅਤੇ ਲੋਕਾਂ ਦੇ ਕੰਮ ਵੀ ਕਰਦੇ ਆ। ਇਹ ਤੁਹਾਡੇ 'ਤੇ ਡਿਪੈਂਡ ਆ ਕਿ ਤੁਸੀਂ ਆਪਣੇ ਬੱਚੇ ਨੂੰ ਕਿਸ ਤਰ੍ਹਾਂ ਦਾ ਬਣਾਉਣਾ ਚਾਹੋਗੇ ਜਾਂ ਕਿਸ ਤਰ੍ਹਾਂ ਦਾ ਉਹਦਾ ਭਵਿੱਖ ਉਲੀਕਣਾ ਚਾਹੋਗੇ, ਕਿਉਂਕਿ ਅੱਜ ਸਮਾਜ ਦੀ ਦਿਸ਼ਾ ਦੀ ਜੇ ਗੱਲ ਕਰੀਏ, ਸਮਾਜ ਦੀ ਦਿਸ਼ਾ ਇਸ ਤਰ੍ਹਾਂ ਦੀ ਹੋ ਚੁੱਕੀ ਆ ਕਿ ਜੇ ਕਰੋਗੇ ਤਾਂ ਖਾਓਗੇ, ਨਾ ਕਰੋਗੇ ਤਾਂ ਭੁੱਖੇ ਮਰੋਗੇ। ਸੋ ਇਹ ਹਾਲਾਤ ਨੇ ਮੇਰੇ ਪੰਜਾਬ ਦੇ। ਹੁਣ ਇਹ ਤੁਹਾਡੇ 'ਤੇ ਛੱਡਦੇ ਆ ਫੈਸਲਾ ਕਿ ਤੁਸੀਂ ਆਪਣੇ ਬੱਚਿਆਂ ਨੂੰ ਕਿਸ ਤਰ੍ਹਾਂ ਦਾ ਬਣਾਉਣਾ ਚਾਹੁੰਦੇ ਹੋ। ਧੰਨਵਾਦ।